ਅਹ ਜਨਜੀ ਜੀ ਤੁਹਾਨੂੰ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ ਆਇਆਂ ਨੂੰ ਫਤਿਹ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਆਪਣੇ ਬੜੇ ਲੰਮੇ ਸਮੇਂ ਤੋਂ ਹਲਕਾ ਦੇ ਦਰਵਾਜ਼ੇ ਦੇ ਅੰਦਰ ਪੂਰੇ ਹਿੰਦੁਸਤਾਨ ਦੇ ਅੰਦਰ ਪਲਾਸਟਿਕ ਦੀ ਆਪਾਂ ਨੂੰ ਬਹੁਤ ਵੱਡੀ ਮੁਸੀਬਤ ਵੱਖ-ਵੱਖ ਸਮਿਆਂ ਤੇ ਥਾਵਾਂ ਤੇ ਆਪਾਂ ਨੂੰ ਫੇਸ ਕਰਨੀ ਪੈਂਦੀ ਜਿਹੜਾ ਸਿੰਗਲ ਯੂਜ਼ ਪਲਾਸਟਿਕ ਆ ਪੋਲੀਥੀਨ ਜਿਹਨੂੰ ਆਪਾਂ ਕਹਿੰਦੇ ਜਿਹੜੇ ਲਫਾਫੇ ਆਮ ਆਮ ਵਿਕਦੇ ਆ ਇਨਾ ਕਰਕੇ ਸੀਵਰੇਜ ਅੰਦਰ ਬਲੌਕੇਜਸ ਵੀ ਹੁੰਦੀਆਂ ਜੇ ਇਹਨਾਂ ਨੂੰ ਡੰਪ ਤੇ ਜੋ ਕਿ ਅਕਸਰ ਡੰਪ ਤੇ ਹੀ ਸਾਰਾ ਕੂੜਾ-ਕਬੜਾ ਆਪਣਾ ਜਾਂਦਾ ਡੰਪ ਤੇ ਪਹੁੰਚਦਾ ਤੇ ਇਹਨੂੰ ਅਖੀਰ ਨੂੰ ਅੱਗ ਲਾਉਣੀ ਪੈਂਦੀ ਹੈ ਜਦੋਂ ਇਹਨੂੰ ਅੱਗ ਲਾਉਂਦੇ ਚ ਜਿਹੜੀ ਟਾਕਸਿਕ ਇਹਦੇ కెమికਲ ਇਹਦੇ ਜਿਹੜੇ ਟਾਕਸਿਨ ਹੁੰਦੇ ਉਹਨਾਂ ਨੂੰ ਅੱਗ ਲਾਉਨੇ ਆ ਤਾਂ ਉਹ ਇਨਸਾਨਾਂ ਲਈ ਸਾਰੇ ਨਹੀਂ ਮਾਰੇ ਜੇ ਕੋਈ ਇਹ ਪਸ਼ੂ ਖਾ ਲੈਂਦਾ ਤੇ ਆਪਾਂ ਦੇਖਦੇ ਹਾਂ ਸ਼ਹਿਰ ਇਹਦੇ ਨਾਲ ਆਮੋ ਆਮ ਕਿਸੇ ਤਰ੍ਹਾਂ ਦਾ ਜਾਨਵਰ ਪਲਾਸਟਿਕ ਖਾ ਲੇ ਤੇ ਉਹਦੀ ਮੌਤ ਹੋ ਜਾਂਦੀ ਹੈ ਮਤਲਬ ਜਿੰਨੀਆਂ ਡਿਸਐਡਵਾਂਟੇਜਸ ਜਿੰਨੀਆਂ ਤਕਲੀਫਾਂ ਲੋਕਾਂ ਨੂੰ ਪੋਲੀਥੀਨ ਨਾਲ ਹੁੰਦੀ ਹੈ ਬਹੁਤ ਵੱਡੀ ਬਿਮਾਰੀ ਆਪਣੇ ਸ਼ਹਿਰ ਲਈ ਬਣ ਚੁ ਤੁਸੀਂ ਜਾਣਦੇ ਹੋ ਸਾਰੇ ਕਿ ਆਪਾਂ ਪਿਛਲੇ ਸਮੇਂ ਤੋਂ ਕੋਸ਼ਿਸ਼ ਕਰ ਰਹੇ ਸੀ ਨਵੇਂ-ਨਵੇਂ ਤਰੀਕੇ ਅਪਣਾ ਰਹੇ ਸੀ ਕਿਵੇਂ ਆਪਾਂ ਸ਼ਹਿਰ ਚੋਂ ਪਲਾਸਟਿਕ ਕੱਢ ਸਕੀਏ ਇਹ ਸਰਕਾਰ ਵੱਲੋਂ ਪਾਲਿਸੀ ਬਹੁਤ ਟਾਈਮ ਦੀ ਹੈ ਕਿ ਪੋਲੀਥਿਨ ਬੰਦ ਹੋਣਾ ਚਾਹੀਦਾ ਮਗਰ ਮੇਰਾ ਇਹ ਮੰਨਣਾ ਕਿ ਜੇ ਆਪਾਂ ਦੁਕਾਨਦਾਰ ਵੀਰਾਂ ਨੂੰ ਵੀ ਉਹਨਾਂ ਨੇ ਵੀ ਰੋਜ਼ੀ-ਰੋਟੀ ਚਲਾਉਣੀ ਹੈ ਪਲਾਸਟਿਕ ਵੇਚਣ ਵਾਲਿਆਂ ਨੇ ਵੀ ਆਦਾ ਕਰ ਚਲਾਉਣਾ ਜੇ ਇੱਕੋਦਮ ਆਪਾਂ ਉਹਨਾਂ ਦੇ ਤਲਵਾਰ ਸਿੱਧਦੇ ਆ ਕਿ ਜੇ ਅੱਜ ਤੋਂ ਪੋਲੀਥਿਨ ਬੰਦ ਆਪੇ ਕੁਝ ਨਵਾਂ ਲਿਆਓ ਤਾਂ ਉਹ ਵੀ ਮੈਨੂੰ ਠੀਕ ਨਹੀਂ ਲੱਗਿਆ ਇਸ ਕਰਕੇ ਕਾਫੀ ਮਿਹਨਤ ਤੋਂ ਬਾਅਦ ਕਾਫੀ ਤੁਹਾਡੇ ਸਾਰਿਆਂ ਦੇ ਨਾਲ ਵੀ ਸਲਾਮ مشورہ ਹੁੰਦਾ ਰਿਹਾ ਸ਼ਹਿਰ ਦੇ ਸਾਰੇ ਵੀਰਾਂ ਨਾਲ ਵੀ ਜਿਨੀਆਂ ਯੂਨੀਅਨਾਂ ਨੇ ਕਿਰੀਆਲਾ ਯੂਨੀਅਨ ਮੁਨਿਆਰੀ ਯੂਨੀਅਨ ਆਰਟੀ ਅਸੋਸੀਏਸ਼ਨ ਜਿਨੀਆਂ ਅਸੋਸੀਏਸ਼ਨਾਂ ਦੇ ਇਹਨਾਂ ਨਾਲ ਗੱਲ ਕਰਕੇ ਅਸੀਂ ਕਿਹੋ ਜਿਹਾ ਲਫਾਫਾ ਚੁਣਿਆ ਜੋ ਕਿ 100% ਬਾਇਓ ਡਿਗਰੇਡੇਬਲ ਹੈ ਕੈਨੇਡਾ ਦਾ ਪਾ ਜੋ ਬਿਲਕੁਲ 6 ਮਹੀਨਿਆਂ ਦੇ ਦੌਰਾਨ ਵਰਤਨ ਤੋਂ ਬਾਅਦ ਉਹਨੇ ਮਿੱਟੀ ਦੇ ਅੰਦਰ ਲੀਨ ਹੋ ਜਾਣਾ ਤੁਹਾਨੂੰ ਉਹਦਾ ਕੋਈ ਨਾਮੁਨਿਸ਼ਾਨੀ ਨਹੀਂ ਮਿਲੇਗੀ ਇਲਫਾਫਾ ਇੱਕ ਬੜੀ ਚੰਗੀ ਕੰਪਨੀ ਹੈ। ਉਹ ਉਹਨਾਂ ਦੀ ਇੱਕ ਖੋਜ ਹੈ। ਇਹ ਇਲਫਾਫੇ ਦਾ ਫਾਇਦਾ ਇਹ ਹੈ ਕਿ ਜਿਹੜੇ ਦੂਜੇ ਹੱਥ ਤੇ ਜਿਵੇਂ ਆਪਣਾ ਸਿੰਗਲ ਯੂਜ਼ ਪਲਾਸਟਿਕ ਹੈ। ਇਸ ਲਫਾਫੇ ਨੂੰ ਤੁਸੀਂ ਜਿੰਨਾ ਮਰਜ਼ੀ ਸਮਾਂ ਸਿੱਟੀ ਰੱਖੋ ਭਾਵੇਂ ਮਿੱਟੀ 'ਚ ਦੱਬ ਦੋ ਭਾਵੇਂ ਇਹਨੂੰ ਕਿਤੇ ਮਰਜ਼ੀ ਪਾਣੀ 'ਚ ਰੱਖ ਦੋ ਇਹਨੇ ਹਜ਼ਾਰਾਂ ਸਾਲਾਂ ਤੱਕ ਖਤਮ ਨਹੀਂ ਹੋਣਾ। ਜਿਹੜਾ ਇਹ ਵਾਲਾ ਬਾਇਓ ਡਿਗਰੇਡੇਬਲ ਲਫਾਫਾ ਹੈ। ਇਹ 6 ਮਹੀਨਿਆਂ ਤੱਕ ਇਹਦੀ ਬਣਤਰ ਬਿਲਕੁਲ ਕਾਇਮ ਰਹਿੰਦੀ ਹੈ ਬਣਨ ਤੋਂ ਬਾਅਦ। ਉਹਨਾਂ 6 ਮਹੀਨਿਆਂ ਤੋਂ ਬਾਅਦ ਇਹਦੀ ਬੁੰਤਰ ਖਰਾਬ ਹੋਣ ਲੱਗ ਜਾਂਦੀ ਹੈ ਤੇ 4-5 ਮਹੀਨਿਆਂ ਬਾਅਦ ਜਦੋਂ ਇਹਦੀ ਐਕਸਪਾਇਰੀ ਡੇਟ ਲੰਘ ਜਾਂਦੀ ਹੈ ਇਹ ਮਿੱਟੀ ਦੇ ਵਿੱਚ ਮਿਲਣ ਲੱਗ ਜਾਂਦਾ ਜੇ ਇਹਨੂੰ ਮਿੱਟੀ 'ਚ ਨੱਪਦੀਏ ਜੇ ਇਹਨੂੰ ਪਾਣੀ ਦੇ ਕਿਸੇ ਚੀਜ਼ 'ਚ ਸਿੱਟਦੀਏ ਇਹ ਮਹੀਨੇ ਤੋਂ ਮਹੀਨੇ ਅੰਦਰ ਗਾਇਬ ਹੋ ਜਾਂਦਾ ਜੇ ਇਹਨੂੰ ਬਾਹਰ ਆਪਾਂ ਹਵਾ 'ਚ ਹੀ ਰੱਖੀ ਰੱਖੀ ਜਿਵੇਂ ਘਰਾਂ ਅੰਦਰ ਆਪਾਂ ਚੀਜ਼ ਸਿੱਟ ਦਿੰਨੇ ਆ ਤਾਂ ਇਹਨੇ 6 ਮਹੀਨਿਆਂ ਦੇ ਅੰਦਰ ਇਹਦੇ ਟੁਕੜੇ-ਟੁਕੜੇ ਹੋ ਕੇ ਇਹਨੇ ਹਵਾ 'ਚ ਮਿਕਸ ਹੋ ਜਾਣਾ ਮਿੱਟੀ 'ਚ ਲੀਨ ਹੋ ਜਾਣਾ ਉਹ ਇਸ ਕਰਕੇ ਹੈ ਜਿਹੜੀ ਕੰਪਨੀ ਅਮਰੀਕਾ ਦੀ ਬਣਾਉਂਦੀ ਹੈ ਜਿਨ੍ਹਾਂ ਦੀ ਇਹ ਖੋਜ ਸੀ ਉਹ ਇਹਦੇ ਵਿੱਚ ਥੋੜਾ ਜਿਹਾ ਇੱਕ ਮਾਈਕਰੋਬ ਛੱਡ ਦਿੰਦੇ ਜਿਹੜੇ ਕਿਟਾਣੂ ਹੁੰਦੇ ਆ ਕਿਉਂਕਿ ਇਹ ਮੱਕੀ ਦਾ ਲਫਾਫਾ ਬਣਿਆ ਹੋਇਆ ਇਹ ਕਿਟਾਣੂ 6 ਮਹੀਨੇ ਆ ਬਾਅਦ ਐਕਟਿਵ ਹੋ ਕੇ ਇਹਨੂੰ ਖਾਣ ਲੱਗ ਜਾਂਦੇ ਆ ਤਾਂ ਆਪਾਂ ਦੇਖਦੇ ਦੇਖਦੇ ਜਿਵੇਂ ਆਪਾਂ ਕਹਿੰਦੇ ਹਵਾ ਚ ਚੀਜ਼ ਗਾਇਬ ਹੋ ਗਈ ਉਸੇ ਤਰ੍ਹਾਂ ਐਕਸਪਾਇਰੀ ਡੇਟ ਤੋਂ 6 ਮਹੀਨੇ ਆ ਬਾਅਦ ਇਹ ਗਾਇਬ ਹੋ ਜਾਂਦੀ ਇਹਦਾ ਫਾਇਦਾ ਇਹ ਇਹ ਆ ਕਿ ਜਿੰਨਾ ਮਰਜੀ ਆਪਾਂ ਕੋਸ਼ਿਸ਼ ਕਰਨੀ ਕਿ ਆਪਾਂ ਡਸਟਬਿਨ ਰੱਖੇ ਆ ਆਪਾਂ ਸਮਾਨ ਗੰਦਗੀ ਨਹੀਂ ਫਲਾਉਣੀ ਆਪਾਂ ਗੰਦ ਨਹੀਂ ਇਕੱਠਾ ਹੁੰਦੇ ਨਾ ਅਖੀਰ ਨੂੰ ਸਾਰਾ ਕੂੜਾ ਇੱਕ ਥਾਂ ਤੇ ਜਾਣਾ ਹੀ ਹੈ ਕਿਉਂ ਨਾ ਆਪਾਂ ਇਹੋ ਜਿਹਾ ਲਫਾਫਾ ਵਰਤੀ ਕਿ ਜੇ ਕੂੜਾ ਇਕੱਠਾ ਹੋ ਕੇ ਵੀ ਜਾਂਦਾ 6 ਮਹੀਨਿਆਂ ਬਾਅਦ ਉਹ ਉਹਦੀ ਆਪਾਂ ਨੂੰ ਫਿਕਰ ਨਹੀਂ ਕਰਨੀ ਪੈਂਦੀ ਭੁੱਲੇ-ਪਟਕੇ ਜੇ ਨਵਾਂ ਸੀਵਰੇਜ ਆਪਾਂ ਸਿਸਟਮ ਸ਼ਹਿਰ ਅੰਦਰ ਲਾ ਰਹੇ ਆ ਲੋਕ ਬੜੇ ਔਖੇ ਹੁੰਦੇ ਸੀ ਪਾਣੀ ਨਾਲ ਜੇ ਭੁੱਲੇ-ਪਟਕੇ ਕੋਈ ਲਫਾਫੇ ਉੱਥੇ 10-12 ਇਕੱਠੇ ਹੋ ਵੀ ਜਾਂਦੇ ਆ ਤੇ ਇਹ ਲਫਾਫੇ ਹੋਣ ਜਿਨ੍ਹਾਂ ਦੇ ਨਾਲ ਵਿਦਨ 6 ਮੰਥਸ 6 ਮਹੀਨੇ ਤੋਂ ਬਾਅਦ ਉਹ ਪਾਣੀ ਦੇ ਅੰਦਰ ਵੀ ਜੇ ਪਹੁੰਚ ਵੀ ਜਾਂਦੇ ਆ ਤਾਂ ਉਹ ਗਾਇਬ ਹੋ ਜਾਂਦੇ ਕਿਸੇ ਤਰ੍ਹਾਂ ਦੀ ਆਪਾਂ ਨੂੰ ਤਕਲੀਫ ਨਹੀਂ ਹੁੰਦੀ। ਹਮਤ ਰਹੇ ਇਹ ਦੁਕਾਨਦਾਰ ਸਮਝ ਰਹੇ ਬਿਲਕੁਲ ਬਿਲਕੁਲ ਸ਼ੁਰੂ ਅੰਦਰ ਜਦੋਂ ਇਹਦੀ ਗੱਲ ਚੱਲੀ ਸੀ ਤਾਂ ਸਾਨੂੰ ਲੋਕਾਂ ਵੱਲੋਂ ਬੜੀ ਚੰਗਾ ਰਿਸਪੌਂਸ ਮਿਲੇਆ ਉਹਨਾਂ ਨੂੰ ਫਿਕਰ ਇਸ ਗੱਲ ਦਾ ਸੀ ਕਿ ਜੀ ਅਸੀਂ ਲਿਫਾਫਾ ਬਦਲਤਾ ਲਵਾਂਗੇ ਮਹਿੰਗਾ ਹੋਊਗਾ ਦੂਜੇ ਲਿਫਾਫੇ ਨਾਲੋਂ ਕਿਉਂਕਿ ਚੀਜ਼ ਚੰਗੀ ਹੈ ਤਾਂ ਮਹਿੰਗੀ ਹੈ ਪਰ ਇਹ ਦੀ ਬੰਤਰ ਹੈ ਜੀ ਹੋਵੇ ਕਿ ਸਾਨੂੰ ਨੁਕਸਾਨ ਨਾ ਕਰਨਾ ਪਵੇ ਇਸ ਕਰਕੇ ਅੱਜ ਤੋਂ 1.5 ਮਹੀਨਾ ਪਹਿਲਾਂ ਜਿੰਨੀਆਂ ਯੂਨੀਅਨ ਸੀਗੀਆਂ ਜਿਨ੍ਹਾਂ ਨੇ ਆਪਣੀ ਐਸੋਸੀਏਸ਼ਨ ਸੀ ਸਾਰਿਆਂ ਨੂੰ ਇਹ ਲਿਫਾਫਾ ਦਿੱਤਾ ਕਿ ਤੁਸੀਂ ਆਪਦੀਆਂ ਦੁਕਾਨਾਂ ਤੇ ਵਰਤੋ ਕੋਈ ਖੰਡ ਤੋਲਦਾ ਕੋਈ ਘਿਓ ਵੇਚਦਾ ਕੋਈ ਆਟਾ ਵੇਚਦਾ ਕੋਈ ਆਪਦੀ ਬਣੀ ਬਣਾਈ ਚੀਜ਼ ਕੋਈ ਮੋਬਾਈਲ ਫੋਨ ਨਾਲ ਕੋਈ ਭਾਰੀ ਚੀਜ਼ ਵੇਚਦਾ ਕੋਈ ਹੌਲੀ ਚੀਜ਼ ਵੇਚਦਾ ਸਾਰਿਆਂ ਨੂੰ ਇਹ ਲਫਾਫਾ ਆਪਾਂ ਦਿੱਤਾ ਕਿ ਤੁਸੀਂ ਵਰਤੋ ਚੈੱਕ ਕਰੋ ਕਿ ਤੁਹਾਡੇ ਜਿਹੜੇ ਦੁਕਾਨ ਤੇ ਖਰੀਦਦਾਰ ਆਉਂਦੇ ਉਹਨਾਂ ਨੂੰ ਕਿਸ ਤਰ੍ਹਾਂ ਦੀ ਤਕਲੀਫ ਤਾਂ ਨਹੀਂ ਆਉਂਦੀ ਜਦੋਂ ਉਹਨਾਂ ਨੇ ਸਾਨੂੰ ਪਾਸ ਕਰਤਾ ਉਹਨਾਂ ਨੇ ਕਹਿਤਾ ਕਿ ਸਾਨੂੰ ਲਫਾਫਾ ਪਸੰਦ ਆ ਜੀ ਤੁਸੀਂ ਅੱਗੇ ਜਾਓ ਫੇਰ ਹੀ ਅਸੀਂ ਅਗਲਾ ਕਦਮ ਚੱਕਿਆ ਮਤਲਬ ਸੌਰੀ ਦੁਕਾਨਦਾਰ ਕੋਲੋਂ ਬਾਬਾ ਕਿੱਥੋਂ ਲੈਣੇ ਦੋ ਤਿੰਨ ਡੀਲਰਸ ਨੇ ਜੀ ਜਿਨ੍ਹਾਂ ਨਾਲ ਅਸੀਂ ਰੇਟ ਫਿਕਸ ਕਰਤਾ ਉਹਨਾਂ ਨੂੰ ਆਖਤਾ ਕਿ ਇਤੋਂ ਮਹਿੰਗਾ ਲਫਾਫਾ ਸਾਨੂੰ ਇੱਥੇ ਨਹੀਂ ਚਾਹੀਦਾ ਤੇ ਉਹਨਾਂ ਨਾਲ ਜਿਹੜੇ ਰੇਟ ਫਿਕਸ ਹੋਏ ਆ ਉਹਨਾਂ ਦੇ ਡੀਲਰ ਹੋਣਗੇ ਸਪਲਾਈਰ ਹੋਣਗੇ ਹੋਲਸੇਲਰ ਹੋਣਗੇ ਕਿਤੋਂ ਵੀ ਲਿਆਓ ਇਹਦੇ 'ਚ ਕੋਈ ਮਨਾਹੀ ਨਹੀਂ ਕਿ ਸਿਰਫ ਇਹੀ ਲਫਾਫਾ ਵਰਤਣਾ ਲੇਕਿਨ ਸ਼ਰਤ ਇਹ ਆ ਬਾਇਓਡੀਗਰੇਡੇਬਲ ਹੋਣਾ ਚਾਹੀਦਾ ਆਈਐਸਆਈ ਮਾਰਕਾ ਹੋਣਾ ਚਾਹੀਦਾ ਤੇ ਇਹ ਇੱਕ ਸਰਕਾਰ ਵੱਲੋਂ ਸੀਪੀਸੀਬੀ ਸਰਟੀਫਿਕੇਟ ਹੁੰਦਾ ਜਿਹੜਾ ਸਰਟੀਫਾਈ ਕਰਦਾ ਕਿ ਇਹ ਲਫਾਫਾ 6 ਮਹੀਨਿਆਂ ਅੰਦਰ 8 ਮਹੀਨਿਆਂ ਅੰਦਰ ਕੰਪੋਸਟੇਬਲ ਹੈ ਗਾਇਬ ਹੋ ਜੂਗਾ ਜੇ ਤੁਹਾਡੇ ਕੋਲ ਉਹ ਮੋਹਰ ਹੈਗੀ ਆ ਉਹ ਮਾਰਕਾ ਲੱਗਿਆ ਤਾਂ ਕੋਈ ਵੀ ਕਿਦੋਂ ਵੀ ਲਫਾਫਾ ਲਿਆ ਸਾਨੂੰ ਇਹਦੇ ਵਿੱਚ ਕੋਈ ਤਕਲੀਫ ਨਹੀਂ ਲੇਕਿਨ ਸਾਰਿਆਂ ਦੀ ਮਦਦ ਆਸਤੇ ਅਸੀਂ ਦੋ ਤਿੰਨ ਸਪਲਾਈਅਰ ਲੱਭੇ ਕੋਈ ਗੁਜਰਾਤ ਤੋਂ ਕੋਈ ਹਿਮਾਚਲ ਤੋਂ ਕੋਈ ਦਿੱਲੀ ਤੋਂ ਉਹ ਇੱਥੇ ਆਪਦੇ ਲਫਾਫੇ ਭੇਜ ਰਹੇ ਆ ਇੱਕ ਤਰ੍ਹਾਂ ਦਾ ਲਫਾਫਾ ਭੇਜ ਰਹੇ ਕਿ ਸਾਨੂੰ ਦੇਖ ਕੇ ਵੀ ਪਤਾ ਲੱਗ ਜਾਏ ਕਿ ਇਹ ਉਹੀ ਲਫਾਫਾ ਹੈ ਉਹ ਰੰਗ ਉਹ ਆ ਬੰਤਰ ਉਹਦੀ ਉਹ ਜੀ ਇਹ ਬਣਾਈ ਇਹੋ ਜੀ ਆ ਪਰ ਜਿਹਦੇ ਕੋਲ ਇਹ ਮੋਹਰ ਹੈ ਉਹੀ ਲਫਾਫਾ ਵਰਤਾਂਗੇ ਪੋਲੀਥੀਨ ਤੇ ਜਿਵੇਂ ਅਸੀਂ ਹੁਣ ਤਰੀਕ ਰੱਖੀ ਹੈ ਜਿਵੇਂ ਤੁਹਾਨੂੰ ਦੱਸਣਾ ਕਿ 7 ਸਤੰਬਰ ਸਵੇਰੇ 10 ਵਜੇ ਦਿਨ ਐਤਵਾਰ ਗਿਦਰਬਾ ਮੰਡੀ ਵਾਲੀ ਧਰਮਸ਼ਾਲਾ ਅੰਦਰ ਇਹ ਲਾਂਚ ਕੀਤਾ ਜਾਏਗਾ ਐਮਐਲਏ ਸਾਹਿਬ ਆਪ ਉੱਥੇ ਕਰਨਗੇ ਵੱਡੀ ਪ੍ਰੈਸ ਕਾਨਫਰੰਸ ਰੱਖਾਂਗੇ ਸਾਰਿਆਂ ਨੂੰ ਗੱਲਾਂ ਦੱਸਾਂਗੇ ਜੋ ਜੋ ਇਹਦੇ ਬਾਰੇ ਹੈ ਉਸ ਤਰੀਕ ਤੋਂ ਸਹੀ 23 ਦਿਨ ਬਾਅਦ 1 ਅਕਤੂਬਰ ਤੱਕ ਸਾਰਿਆਂ ਨੂੰ ਬੇਨਤੀ ਮੈਂ ਤੁਹਾਡੇ ਮਾਧਿਅਮ ਦੀ ਕਰਦਾ ਉਸ ਦਿਨ ਵੀ ਕਰੂੰਗਾ ਅੱਜ ਤੋਂ ਲੈ ਕੇ ਹੁਣ ਆਪਣੇ ਕੋਲੇ ਲਗਭਗ ਲਗਭਗ 1 ਮਹੀਨਾ ਪਿਆ ਜਿੰਨੇ ਦੁਕਾਨਦਾਰ ਵੀਰ ਨੇ ਤੁਹਾਡੇ ਕੋਲੇ ਜਿੰਨਾ ਪੋਲੀਥਿਨ ਪਹਿਲਾਂ ਦਾ ਸਟਾਕ ਆਪਾਂ ਬਹੁਤ ਰੱਖਦੇ ਆ ਕੋਈ ਸਸਤਾ ਕੋਈ ਮਹਿੰਗਾ ਰੱਖਦਾ ਉਹ ਸਾਰੇ ਆਪ ਦਾ ਵਰਤ ਕੇ ਖਤਮ ਕਰੋ ਜੀ ਜੇ ਉਸ ਤੋਂ ਬਾਅਦ ਵੀ ਤੁਹਾਡੇ ਕੋਲੇ ਵੱਡਾ ਸਟਾਕ ਪੈਂਦਾ ਤਾਂ ਸਾਡੀ ਫਾਊਂਡੇਸ਼ਨ ਤੁਹਾਡੇ ਤੋਂ ਸਟਾਕ ਲੈ ਲੇਗੀ ਜਿੰਨਾ ਤੁਸੀਂ ਪਲਾਸਟਿਕ ਦੋਗੇ ਉਹਨੇ ਦਾ ਅਸੀਂ ਮੁੱਲ ਲੈ ਕੇ ਤੁਹਾਨੂੰ ਪਲਾਸਟਿਕ ਦੇ ਡੀਕੰਪੋਸਟੇਬਲ ਬੈਗਸ ਦਵਾਂਗੇ ਲੇਕਿਨ ਕਿਸੇ ਵੀ ਕੀਮਤ ਤੇ 1 ਅਕਤੂਬਰ ਤੋਂ ਬਾਅਦ ਆਪਾਂ ਪੋਲੀਥੀਨ ਦੇ ਦਰਬਾਸ਼ਰ ਅੰਦਰ ਨਹੀਂ ਵਿਕਣ ਦੇ ਸਕਦੇ ਇਹ ਆਪਣੀ ਮਜਬੂਰੀ ਆ ਆਪਣੀ ਅਗਲੀਆਂ ਜਨਰੇਸ਼ਨਸ ਵਾਸਤੇ ਜ਼ਰੂਰੀ ਆ ਪ੍ਰਸ਼ਾਸਨ ਵੱਲੋਂ ਕੁਝ ਸੁਝਾਅ ਮਿਲ ਰਿਹਾ ਜੀ ਅ ਜਕਸੀਰ ਜੀ ਗੱਲ ਇਹ ਇਸ ਤਰ੍ਹਾਂ ਹੈ ਕਿ ਬਹੁਤ ਟਾਈਮ ਦੀ ਇਹ ਪ੍ਰਸ਼ਾਸਨ ਵੱਲੋਂ ਪੋਲਿਸੀ ਬਣਾਈ ਹੋਈ ਆ ਪਾਨਿਤ ਸਰਕਾਰ ਵੱਲੋਂ ਪੰਜਾਬ ਸਰਕਾਰ ਅੰਦਰ ਕਿ ਸਿੰਗਲ ਯੂਜ਼ ਪਲਾਸਟਿਕ ਬੈਨ ਹੋਣਾ ਚਾਹੀਦਾ ਪਰ ਉਹਨਾਂ ਦੀਆਂ ਵੀ ਮਜਬੂਰੀਆਂ ਨੇ ਹੁਣ ਜਦੋਂ ਸਾਰਾ ਮੁਲਕ ਹੀ ਪੋਲੀਥੀਨ ਵਰਤੀ ਜਾਂਦਾ ਪੋਲੀਥੈਨ ਤੇ ਰੋਕ ਲੱਗ ਹੀ ਨਹੀਂ ਪਾਰੀ ਕਿੰਨੇ ਆਖਦੇ ਫਾਈਨ ਕੱਟ ਲਾਂਗੇ ਜਿੰਨਾ ਚਿਰ ਇੱਕ ਦੂਜਾ ਜ਼ਰੀਆ ਨਹੀਂ ਮਿਲਦਾ ਕਿ ਯਾਰ ਤੁਸੀਂ ਆ ਛੱਡ ਕੇ ਆ ਵਰਤੋ ਜਿੰਨਾ ਚਿਰ ਅਗਲਿਆਂ ਨੂੰ ਆਪਾਂ ਦੂਜਾ ਆਪਸ਼ਨ ਨਹੀਂ ਦਿੰਦੇ ਉਹਨਾਂ ਚਿਰ ਆਪਾਂ ਕਿੰਨੀਆਂ ਫਾਈਨ ਕੱਟ ਲਾਂਗੇ ਕਿੰਨਾ ਮਤਲਬ ਤੰਗ ਕੱਸ ਲਾਂਗੇ ਕਿਸੇ ਤੇ ਇਤੋਂ ਜ਼ਿਆਦਾ ਆਪਾਂ ਸਟ੍ਰਿਕਟ ਨਹੀਂ ਹੋ ਸਕਦੇ ਸੀ ਹੁਣ ਤੋਂ ਯੋ ਸਾਹਿਬ ਨਾਲ ਗੱਲ ਹੋ ਗਈ ਹੈ ਏਡੀਸੀ ਸਾਹਿਬ ਡੀਸੀ ਸਾਹਿਬ ਨਾਲ ਗੱਲ ਹੋਈ ਹੈ ਸਾਰੇ ਪ੍ਰਸ਼ਾਸਨ ਨਾਲ ਗੱਲ ਹੋ ਗਈ ਉਹ ਸਾਡੇ ਨਾਲ ਨੇ ਜਿਨਨੇ ਆਪਣੇ ਅਫਸਰ ਸਿਬਾਨ ਨੇ ਆਪਣੇ ਕਮੇਟੀ ਦੇ ਉਹਨਾਂ ਨਾਲ ਗੱਲ ਹੋ ਚੁੱਕੀ 1 ਅਕਤੂਬਰ ਤੋਂ ਬਾਅਦ ਮੈਂ ਦੱਸ ਰਿਹਾ ਉਹਨਾਂ ਤੇ ਕਰ ਸਭ ਨੂੰ ਆਪਾਂ ਕਹਿ ਰਹੇ ਆ ਆਪਣਾ ਸਟਾਕ ਖਤਮ ਕਰੋ 1 ਅਕਤੂਬਰ ਤੋਂ ਬਾਅਦ ਪੂਰਨ ਤੌਰ ਤੇ ਪੋਲੀਥਿਨ ਬੈਨ ਦੀ ਪਾਲਿਸੀ ਆਪਣੇ ਗਿੱਦੜਬਾਦ ਸ਼ਹਿਰ ਦੇ ਅੰਦਰ ਲਾਗੂ ਹੋਵੇਗੀ ਉਸ ਤੋਂ ਬਾਅਦ ਵੀ ਜੇ ਕੋਈ ਯੂਜ਼ ਕਰਦਾ ਹੈ ਉਹਦੇ ਲਈ ਫਾਈਨ ਵਗੈਰਾ ਹੈ ਉਹ ਜਿਹੜੇ ਫਾਈਨ ਸਰਕਾਰ ਵੱਲੋਂ ਆਲਰੇਡੀ ਫਿਕਸ ਨੇ ਪੋਲੀਥੀਨ ਵਰਤਨ ਵਾਸਤੇ ਉਹ ਵਾਲੇ ਫਾਈਨ ਜਿਹੜੀ ਕਮੇਟੀ ਲਾਊਗੀ ਉਹ ਚੱਲਣੇ ਪੈਣਗੇ ਪਰ ਮੇਰੀ ਬੇਨਤੀ ਕਿ ਆਪਾਂ ਫਾਈਨਾਂ ਤੱਕ ਨਹੀਂ ਪਹੁੰਚੀ ਜਦੋਂ ਤੁਹਾਨੂੰ ਲਫਾਫੇ ਮੈਂ ਕਿੰਨਾ ਟਾਈਮ ਪਹਿਲਾਂ ਦੱਸ ਰਹੇ ਤੁਹਾਡੇ ਕੋਲੇ ਪ੍ਰੈਸ ਕਾਨਫਰੰਸ ਬਾਜੀ ਮੈਂ ਅੱਜ ਕਰ ਰਿਹਾ ਲੇਕਿਨ ਤਿੰਨ ਚਾਰ ਮਹੀਨਿਆਂ ਪਹਿਲਾਂ ਅਸੀਂ 5-6 ਮੀਟਿੰਗਾਂ ਕਰ ਚੁੱਕੇ ਆ ਕੋਈ ਇਹੋ ਜਿਹਾ ਸ਼ਖਸ ਗਿੱਦਰਬਾਂਦਰ ਨਹੀਂਗਾ ਜਿਹੜਾ ਕਹਿ ਸਕਦਾ ਕਿ ਜੀ ਸਾਨੂੰ ਪਤਾ ਨਹੀਂ ਸੀ ਸਾਰਿਆਂ ਨੂੰ ਦੱਸ ਚੁੱਕੇ ਆ ਸਾਰਿਆਂ ਨੂੰ ਬੇਨਤੀ ਕਰ ਚੁੱਕੇ ਆ ਦਾ ਸਟਾਕ ਮੁਕਾਓ ਤੇ ਕੋਈ ਬਹੁਤਾ ਫਰਕ ਹੈ ਨਹੀਂ ਇੱਕ ਲਫਾਫੇ ਕੇਵਲ ਤੇ ਕੇਵਲ ਬਸ ਆਇਆ ਕਿ ਹਿੰਮਤ ਮਾਰਨੀ ਕਿ ਉਹ ਵਾਲਾ ਬੰਦ ਕਰਕੇ ਆਪਾਂ ਦੂਜਾ ਲੈਣਾ ਜਦੋਂ ਆਪਣੀ 1 ਅਕਤੂਬਰ ਦੀ ਤਰੀਕ ਲੰਘ ਗਈ ਜੇ ਉਸ ਤੋਂ ਬਾਅਦ ਵੀ ਕੋਈ ਪੋਲੀਥਿਨ ਵਰਤੂਗਾ ਗੈਰ ਕਾਨੂੰਨੀ ਉਸ ਚੀਜ਼ ਨੂੰ ਮੰਨਿਆ ਜਾਊਗਾ ਤੇ ਜਿਹੜੀ ਪਾਲਿਸੀ ਹੈ ਸਰਕਾਰ ਦੀ ਅਫਸਰ ਨੇ ਅਫੀਸ਼ੀਅਲਸ ਨੇ ਉਹਨਾਂ ਨੇ ਐਕਸ਼ਨ ਉਸ ਤਰ੍ਹਾਂ ਲੈਣਾ ਉੱਥੇ ਅਸੀਂ ਕੋਈ ਮਦਦ ਨਹੀਂ ਕਰ ਸਕਦੇ ਕਿਤੇ ਹੋਰ ਵੀ ਜਿਹੜੇ ਜ਼ਿਲ੍ਹੇ ਜਾਂ ਸ਼ਹਿਰ ਚ ਚੱਲ ਰਿਹਾ ਪ੍ਰੋਜੈਕਟ ਇਹ ਕਿ ਨਹੀਂ ਚੱਲਦੇ ਪੂਰੇ ਹਿੰਦੁਸਤਾਨ ਅੰਦਰ ਸਿਰਫ ਰਣਜੀਤਜੀ ਇੰਦੌਰ ਸ਼ਹਿਰ ਸੀ ਜਿਹੜਾ ਟੋਟਲੀ ਪਲਾਸਟਿਕ ਫ੍ਰੀ ਉਹਨਾਂ ਨੇ ਕੀਤਾ ਕਿਸੇ ਨੇ ਇਸ ਦੀ ਕੋਸ਼ਿਸ਼ ਹੀ ਨਹੀਂ ਕੀਤੀ ਆ ਮੈਂ ਤਾਂ ਇਸ ਗੱਲ ਤੇ ਹਰਾਨਾ ਇੰਨੀ ਸਰਕਾਰਾਂ ਆ ਗਈ ਐ ਇੰਨੇ ਜ਼ਿੰਮੇਵਾਰ ਬੰਦੇ ਪਹਾਰ ਗਏ ਜਿੱਤ ਕੇ ਆਏ ਉਹ ਇਸ ਪਾਸੇ ਤੁਰਦਾ ਹੀ ਨਹੀਂ ਪਿਆ ਆਪਾਂ ਵੇਖਦੇ ਆ ਸਾਰਾ ਸ਼ਹਿਰ ਗਊ ਮਾਤਾ ਦੀ ਸੇਵਾ ਕਰਦਾ ਸਾਰੇ ਆਪਾਂ ਪੱਠੇ ਪਹੁੰਚ ਜਾਂਦੇ ਆ ਤੇ ਜਿਹੜੇ ਸੜਕਾਂ ਤੇ ਮਰੀ ਜਾਂਦੇ ਪਲਾਸਟਿਕ ਖਾ ਕੇ ਉਹਨਾਂ ਦਾ ਕੀ ਮੱਛੀਆਂ ਨਹਿਰਾਂ 'ਚ ਮਰੀ ਜਾਂਦੀਆਂ ਉਹਨਾਂ ਦਾ ਕੀ ਸੀਵਰੇਜ ਬਲੌਕ ਰੋਜ ਹੋ ਜਾਂਦਾ ਆ ਬੋੜਿਆ ਤਾਂ ਆਪਾਂ ਕੁਰਤੇ ਚੜਾ ਚੜਾ ਕੇ ਰੋਜ ਆਪਾਂ ਵੀਡੀਓ ਬਣਾਉਣ ਲੋਕ ਜਾਵ ਲੈਂਦੇ ਆ ਸੋਚੀਏ ਨਾ ਸ਼ਹਿਰ ਦਾ ਕਿਵੇਂ ਭਲਾ ਕਰਨਾ ਕੋਈ ਤਰੀਕਾ ਲੱਭੀ ਕਿਸੇ ਤੇ ਤਲਵਾਰ ਵੀ ਨਾ ਲਮਕੇ ਕੀ ਆਈ ਕਰਨਾ ਦੂਜਾ ਜ਼ਰੀਆ ਵੀ ਦੇ ਦिए ਕਿ ਕੰਫਰਟਬਲੀ ਆਪਾਂ ਹਲ-ਵਲ ਤੁਰ ਸਕੀ ਲੋਕਾਂ ਵੱਲੋਂ ਕੀ ਤਨੂੰ ਸਹਿਯੋਗ ਮਿਲ ਰਿਹਾ ਲੋਕਾਂ ਵੱਲੋਂ ਕਿਹਦਾ ਹੋ ਰਹਾ ਹੈ ਬਹੁਤ ਚੰਗਾ ਵਗਾਰਾ ਮਿਲ ਰਿਹਾ ਜੀ ਲੋਕਾਂ ਨੇ ਤਾਂ ਇੱਥੋਂ ਦਾ ਕਹਿੰਦਾ ਕਿ ਜੀ ਉਹ ਜੇ ਮਹਿੰਗਾ ਲਾਉਂਦੇ ਤਾਂ ਲਾ ਦੇਂਦੋ ਅਸੀਂ ਰੇਟ ਭਰਨ ਨੂੰ ਤਿਆਰ ਆ ਪਰ ਸਾਡੇ ਸ਼ਹਿਰ ਚ ਪਲਾਸਟਿਕ ਮਖਾਓ ਅਸੀਂ ਚਾਹੁੰਦੇ ਆ ਕਿ ਸਾਡੇ ਕੋਲੇ ਕੋਈ ਅਫੀਸ਼ੀਅਲ ਆ ਕੇ ਤੰਗ ਨਾ ਕਰੇ ਪੁੱਛੇ ਨਾ ਸਭ ਨੂੰ ਪਤਾ ਹੋਵੇ ਕਿ ਅਸੀਂ ਕਾਨੂੰਨ ਦੀ ਉਲੰਘਣਾ ਨਹੀਂ ਕਰ ਰਹੇ ਸਾਨੂੰ ਵੀ ਖੁਸ਼ੀ ਹੋਵੇ ਕਿ ਜਿਹੜਾ ਲਫਾਫਾ ਅਸੀਂ ਵੇਚ ਰਹੇ ਆ ਜਿਹੜਾ ਲਫਾਫਾ ਅਸੀਂ ਆਪਦੇ ਸਮਾਨ ਦੇ ਨਾਲ ਦੇ ਰਹੇ ਆ ਉਦੇ ਨਾਲ ਸਮਾਜ ਦੀ ਸ਼ਹਿਰ ਦੀ ਕੋਈ ਨਾ ਕੋਈ ਭਲਾਈ ਹੋ ਰਹੀ ਆ ਤਾਂ ਲੋਕਾਂ ਵੱਲੋਂ ਖਾਸ ਕਰਕੇ ਦੁਕਾਨਦਾਰਾਂ ਵੱਲੋਂ ਪੂਰਾ ਸਹਿਯੋਗ ਇਹ ਕੋਈ ਕਿਸੇ ਪਾਰਟੀ ਦੀ ਪਾਲਿਸੀ ਨਹੀਂ ਕੋਈ ਸਾਡੀ ਕੱਲਿਆਂ ਦੀ ਪਾਲਿਸੀ ਨਹੀਂ ਇਹ ਫਾਊਂਡੇਸ਼ਨ ਵੱਲੋਂ ਕੰਮ ਕੀਤਾ ਗਿਆ ਤੇ ਮੈਨੂੰ ਬੜੀ ਖੁਸ਼ੀ ਹੋ ਰਹੀ ਹੈ ਜਿੰਨਾ ਹੰਗਾਰਾ ਮੈਨੂੰ ਮਿਲਿਆ ਮੈਂ ਇਸ ਕੰਮ ਲਈ ਤੁਹਾਨੂੰ ਤਾਂ ਪਤਾ ਮੈਂ ਗੁਜਰਾਤ ਤੱਕ ਉਹ ਸਾਊਥ ਤੱਕ ਜਾ ਕੇ ਆਇਆ ਤਿੰਨ ਤਿੰਨ ਚਾਰ ਚਾਰ ਦਿਨ ਜਾ ਕੇ ਲਾ ਕੇ ਆ ਉਹਨਾਂ ਨਾਲ ਮੀਟਿੰਗਾਂ ਕਰਕੇ ਆ ਜੇ ਇਹਨਾਂ ਦਾ ਇੰਨਾ ਚੰਗਾ ਹੰਗਾਰਾ ਮਿਲਿਆ ਇਸ ਕਰਕੇ ਮੈਂ ਉੱਥੇ ਜਾਣ ਜੋਗਾ ਹੋਇਆ ਜੇ ਮੈਨੂੰ ਪਤਾ ਸੀ ਕਿ ਜੇ ਇੰਨੀ ਮਿਹਨਤ ਕਰ ਰਹੇ ਤੇ ਅੱਗੇ ਰਿਜ਼ਲਟ ਆਊਗਾ ਬਹੁਤ ਚੰਗਾ ਹੰਗਾਰਾ ਮਿਲਿਆ ਤੇ ਮੈਨੂੰ ਪੂਰੀ ਉਮੀਦ ਆ ਤੁਸੀਂ ਵੀ ਮੇਰੀ ਗੱਲ ਸਾਰਿਆਂ ਤਾਈਂ ਪਹੁੰਚਾਓ ਆਪਾਂ 7 ਸਤੰਬਰ ਨੂੰ ਵੀ ਮਿਲिए ਫੁੱਲੀ ਲਾਂਚ ਕਰੀਏ ਸਾਰਿਆਂ ਨੂੰ ਇਹਦੇ ਚੰਗੇ ਗੁਣਾਂ ਬਾਰੇ ਦੱਸਿਓ ਤਾਂ ਆਉਣ ਵਾਲੇ ਸਮੇਂ ਅੰਦਰ 6 ਮਹੀਨੇ ਅੰਦਰ ਤੁਸੀਂ ਆਪ ਦੇਖੋਗੇ ਆਪਣੇ ਸ਼ਹਿਰ ਅੰਦਰ ਚੰਗਾ ਬਹੁਤ ਧੰਨਵਾਦ